ਜਥੇਬੰਦੀ ਦੇ ਨਾਲ ਵਿਚਰ ਰਿਹਾ ਜੀ। ਜਿਹੜੀ 2 ਮਿੰਟ ਪਹਿਲਾਂ ਸਰਦਾਰ ਸਾਹਿਬ ਸਿੰਘ ਹੋਣਾਂ ਤੁਹਾਨੂੰ ਗੱਲ ਦੱਸੀ ਹੈ ਕਿ ਚੌਂਕੀ ਦੇ ਵਿੱਚ ਪੁਲਿਸ ਆਈ ਯੂਪੀ ਦੀ, ਔਰ ਨੋਟ ਕਰਿਓ, ਔਰ ਸਾਹਿਬ ਸਿੰਘ ਇਸ਼ਨਾਨ ਕਰ ਰਿਹਾ ਸੀ, ਉਹਨਾਂ ਨੇ ਮਿੰਟ 2 ਲਾਏ। 2 ਮਿੰਟ ਦੇ ਵਿੱਚ ਹੀ ਕੱਪੜੇ ਨਹਾਉਣ ਤੋਂ ਬਿਨਾਂ ਹੀ, ਮਤਲਬ ਉੱਦਾਂ ਹੀ ਕੱਪੜੇ ਪਾ ਕੇ ਆ ਕੇ ਤੇ ਉਹ ਐਡਾ ਵੱਡਾ ਇੱਕ, ਮਤਲਬ ਐਡਾ ਮੁੰਡੇ ਨੂੰ ਜਦੋਂ ਛਡਾਉਣਾ, ਉਹਦੇ ਪਿੱਛੇ ਤਾਕਤ ਕਿਹਦੀ ਸੀ? ਤੁਹਾਡੀ ਸਾਰਿਆਂ ਦੀ ਤਾਕਤ ਸੀ, ਕਿਉਂਕਿ ਇਹਨੂੰ ਪਤਾ ਵੀ ਸਾਡੀ ਜਥੇਬੰਦੀ ਦੇ ਵਿੱਚ ਇੱਦਾਂ ਦਾ ਗਲਤ ਕੰਮ ਨਹੀਂ ਹੋਣ ਦੇਣਾ। ਇਕੱਲਾ ਬੰਦਾ ਕੁਛ ਨਹੀਂ ਹੁੰਦਾ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਸਿਰਫ ਇੱਕ ਬੇਨਤੀ ਕਰਨੀ ਹੈ। ਵੇਖੋ, ਇਸ ਸੰਘਰਸ਼ ਵਾਸਤੇ ਆਪਾਂ ਨੂੰ ਕੋਈ ਚਾਅ ਨਹੀਂ ਚੜ੍ਹਿਆ ਵੀ ਅਸੀਂ ਸੰਘਰਸ਼ ਲੜੀਏ ਜਾਂ ਸੜਕਾਂ ਤੇ ਬੈਠੀਏ। ਇਹਦੀਆਂ ਮਜਬੂਰੀਆਂ ਆਪਣੀਆਂ, ਆਪਾਂ ਨੂੰ ਹਰ ਇੱਕ ਚੀਜ਼ ਦੀ ਤਗੜੇ ਹੋ ਕੇ ਆਪਾਂ ਇਸ ਜਥੇਬੰਦੀ ਦੇ ਨਾਲ ਔਰ ਜਿਹੜੀਆਂ ਬਾਕੀ ਜਥੇਬੰਦੀਆਂ ਆਪਣਾ ਕੰਮ ਕਰ ਰਹੀਆਂ, ਚਲੋ ਵਧੀਆ ਗੱਲ ਹੈ। ਮੈਂ ਤੇ ਆਪਣੀ ਸੀਐਮ ਦੇ ਘੋੜੀਆਂ ਆਪਣੀਆਂ ਗੌੜੀਆਂ ਹੁੰਦੀਆਂ, ਅਸੀਂ ਇਸ ਜਥੇਬੰਦੀ ਨਾਲ ਜਦੋਂ ਦੇ ਜੁੜੇ ਹਾਂ ਔਰ ਜੋ ਅਸੀਂ ਕੰਮ ਵੇਖ ਰਹੇ ਹਾਂ ਔਰ ਤੁਸੀਂ ਮਤਲਬ ਜ਼ੀਰੋ ਲੈਵਲ ਤੋਂ ਲੈ ਕੇ ਅਖੀਰ ਤੱਕ ਤੁਸੀਂ ਆਪਣੀ ਨੋਟ ਕਰਕੇ ਵੇਖ ਲਓ ਵੀ ਕਿਤੇ ਜਿਸ ਤਰ੍ਹਾਂ ਮੈਂ ਕੰਮ ਤੁਸੀਂ ਵੇਖ ਰਹੇ ਹੋ, ਜਿਹਦੇ ਵਿੱਚ ਸਾਡੇ ਪ੍ਰਧਾਨ ਸਾਹਿਬ ਸਰਦਾਰ ਇੰਦਰਜੀਤ ਸਿੰਘ ਕੋਟਕਪੂਰਾ ਪਹੁੰਚੇ ਉਚੇਚੇ ਤੌਰ ਤੇ, ਔਰ ਸਾਨੂੰ ਬੜੀ ਖੁਸ਼ੀ ਤੇ ਬੜੀ ਮਾਣ ਵਾਲੀ ਗੱਲ ਆ ਵੀ ਸਾਡੇ ਇਸ ਜਥੇਬੰਦੀ ਦੇ ਵਿੱਚ ਵਾਧਾ ਹੋਇਆ, ਕਿਉਂਕਿ ਜੋ ਅੱਜ ਸਾਡੇ ਨਾਲ ਮੁੰਡੇ ਨੌਜਵਾਨ ਜਿਨ੍ਹਾਂ ਨੇ ਸਾਨੂੰ ਅੱਜ ਪੂਰਾ ਮਤਲਬ ਜਥੇਬੰਦੀ ਵਿੱਚ ਨਾਲ ਤੁਰਨ ਦਾ ਪ੍ਰਣ ਤੇ ਵਾਅਦਾ ਕੀਤਾ, ਸਾਡੀ ਜਥੇਬੰਦੀ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹੈ ਔਰ ਸਰਦਾਰ ਜੋਧਾ ਸਿੰਘ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਦੀ ਪ੍ਰੇਰਨਾ ਸਦਕਾ ਸਾਡੀ ਇਸ ਜਥੇਬੰਦੀ ਦੇ ਵਿੱਚ ਵਾਧਾ ਹੋਇਆ। ਲਗਭਗ 25-30 ਦੇ ਪਰਿਵਾਰ ਜਿਹੜੇ ਅੱਜ ਸਾਡੇ ਇਸ ਜਥੇਬੰਦੀ ਸ਼ਾਮਲ ਹੋਏ ਨੇ। ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਔਰ ਵਿਸ਼ਵਾਸ ਦਿਵਾਉਂਦੇ ਹਾਂ ਵੀ ਇਹ ਜਥੇਬੰਦੀ ਇਹ ਸਾਰਿਆਂ ਦੀ ਸਾਂਝੀ ਜਥੇਬੰਦੀ ਆ। ਕਿਸੇ ਕਿਸਮ ਦਾ ਕੋਈ ਕੰਮਕਾਰ ਪੈਂਦਾ ਤੇ ਅਸੀਂ ਅੱਗੇ ਲੱਗ ਕੇ ਨਾਲ ਸਾਥ ਦੇਵਾਂਗੇ। ਔਰ ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਤੁਸੀਂ ਵੀ ਸਾਨੂੰ ਜਿੱਥੇ ਆਵਾਜ਼ ਮਾਰੋਗੇ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਸਾਥ ਦੇ ਕੇ ਤੁਹਾਡਾ ਸਾਥ ਦੇਵਾਂਗੇ। ਔਰ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਰਦਾਰ ਇੰਦਰਜੀਤ ਸਿੰਘ ਜੀ ਕੋਟਬੁੱਢਾ ਅਤੇ ਸਾਰੇ ਜਥੇਬੰਦੀ, ਜਿੰਨੇ ਵੀ ਮੇਰੇ ਵੀਰ ਮੇਰੇ ਡਰਾਈਵ ਤੇ ਆਏ, ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹਾਂ ਅਤੇ ਇਹਨਾਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ।
ਹਾਂਜੀ ਡਾਕਟਰ ਸਾਹਿਬ ਜੀ, ਜੋ ਥੋੜ੍ਹੀ ਜਿਹੀ ਜਾਣਕਾਰੀ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਜੀ, ਤੇ ਕਿੰਨੇ ਪਰਿਵਾਰ ਜਿਹੜੇ ਸ਼ਾਮਲ ਹੋਏ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਨੋਟ ਕਰਨ ਵਾਲੀ ਗੱਲ ਆ, ਸਾਡੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਬੈਠੇ ਆ, ਸਾਡੇ ਵਾਈਸ ਪ੍ਰਧਾਨ ਬੈਠੇ ਆ ਤੇ ਬੈਠੇ ਸਾਰੇ ਹਿੱਸੇਦਾਰ ਤੇ ਲੀਡਰ ਉਹ ਆ ਜਿਹੜਾ ਅਗਾੜੀ ਹੋ ਕੇ ਗੱਲ ਕਰੂਗਾ।
ਜਿਹਨੇ ਜਾ ਕੇ ਅਗਲੇ ਪਾਸੇ ਗੱਲ ਕਰਨੀ, ਉਹ ਲੀਡਰ। ਵੀਰੋ, ਕਿਸੇ ਦੇ ਬਾਪ ਦੀ ਜਥੇਬੰਦੀ ਨਹੀਂ ਏ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ। ਇਹ ਸਾਡੇ ਪ੍ਰਧਾਨ ਦਾ ਹੁਕਮ ਆ ਵੀ ਅਗਾੜੀ ਹੋ ਕੇ ਲੜੋ। ਲੜਨਾ ਕਾਹਤੇ ਆ? ਆਪਦੇ ਜਿੱਥੇ ਸਾਡਾ ਹੱਕ ਆ, ਆਪਾਂ ਕਿਸੇ ਦਾ ਨਹੀਂ ਖੋਹਣਾ, ਆਪਾਂ ਆਪਦਾ ਹੱਕ ਹੀ ਬਚਾ ਲਈਏ ਤਾਂ ਬੜੀ ਜਵਾਨਗੀ ਆ। ਹੱਕਾਂ ਵਾਸਤੇ ਲੜੋ, ਜਿੱਥੇ ਸਾਡਾ ਹੱਕ ਆ ਉੱਥੇ ਖਲੋ ਜਾਓ। ਜਥੇਬੰਦੀ ਚੱਟਾਨ ਵਾਂਗੂ ਖੜ੍ਹੀ ਆ। ਜਿਹੜਾ ਧੱਕਾ ਵਾ ਉਹ ਬਿਲਕੁਲ, ਭਾਵੇਂ ਕੋਈ ਹਿੰਦੂ ਆ, ਮੁਸਲਮਾਨ ਆ, ਕੋਈ ਈਸਾਈ ਆ, ਜਿਹੜਾ ਮਰਜ਼ੀ ਵਰਗ ਹੋਵੇ, ਕਿਸੇ ਨਾ ਕਿਸੇ ਜਥੇਬੰਦੀ ਦੇ ਵਿੱਚ ਹਰ ਵਰਗ ਦਾ ਅਧਿਕਾਰ ਆ ਤੇ ਉਹ ਇਹਦੇ ਵਿੱਚ ਹਿੱਸੇਦਾਰ ਆ। ਹੁਣ ਤੁਹਾਡੇ ਸਾਹਮਣੇ ਸਾਡੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਆਪਦੇ ਵਿਚਾਰ ਦੱਸਣਗੇ। ਆਓ ਪ੍ਰਧਾਨ ਜੀ।